ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇਸ ਟਾਈਮ ਖੜ੍ਹੇ ਹਾਂ ਜੀ ਪਿੰਡ ਮਰੜ, ਬਿਆਸ ਦਰਿਆ ਦੇ ਕੰਢੇ ਤੇ। ਸੋ ਮੈਂ ਕੈਮਰਾਮੈਨ ਨੂੰ ਕਹੂੰਗਾ ਇੱਕ ਵਾਰੀ ਚਾਰ ਚੁਫੇਰੇ ਕੈਮਰਾ ਘੁਮਾ ਕੇ ਤੁਹਾਨੂੰ ਇੱਥੋਂ ਦੇ ਹਾਲਾਤ ਜਿਹੜੇ ਆ ਉਹ ਵਿਖਾ ਦੇਵੇ ਵੀ ਹਾਲਾਤ ਕੀ ਆ। ਆਹ ਬਿਲਕੁਲ ਪਿੰਡ ਆ ਜੀ, ਪਿੰਡ ਮਰੜ ਆ, ਬਿਲਕੁਲ ਹੀ ਥੋੜ੍ਹੀ ਦੂਰੀ ਤੇ। ਥੱਲੇ ਬਿਲਕੁਲ ਵਿਖਾ ਦੇ, ਥੱਲੇ ਬਿਆਸ ਦਰਿਆ ਦਾ ਪਾਣੀ ਜਿਹੜਾ ਕਿੰਨੀ ਸਪੀਡ ਦੇ ਵਿੱਚ ਵਗ ਰਿਹਾ। ਤੇ ਕੈਮਰਾਮੈਨ ਨੂੰ ਕਹੂੰਗਾ ਇੱਧਰੋਂ ਦਿਖਾ ਦੇ ਮਾੜਾ ਜਿਹਾ, ਢਾਅ ਲੱਗੀ ਆ ਤੇ ਥੱਲੇ ਵੀਰ ਕਿੱਡਾ ਰਿਸਕ ਲੈ ਕੇ ਉਹ ਥੱਲੇ ਕੰਮ ਕਰ ਰਹੇ ਆ। ਬਹੁਤ ਜ਼ਿਆਦਾ ਢਾਅ ਪਿੰਡ ਦੇ ਬਿਲਕੁਲ ਹੀ ਨਾਲ। ਜੇਕਰ ਇੱਥੋਂ ਇਹ ਢਾਅ ਨਹੀਂ ਰੁਕਦੀ ਤੇ ਪਿੰਡ ਮਰੜ ਦੀ ਹੋਂਦ ਨੂੰ ਜਿਹੜਾ ਉਹ ਬੜਾ ਵੱਡਾ ਖਤਰਾ ਹੋ ਸਕਦਾ ਆ। ਤੇ ਪਿੰਡ ਮਰੜ ਤੋਂ ਬਾਅਦ ਇਹ ਜਿਹੜੀ ਫਾੜ ਆ, ਇਹ ਹਰੀਕਾ ਵੱਲ ਨੂੰ ਵੀ ਸਿੱਧੀ ਹੋ ਸਕਦੀ ਆ, ਕਿਉਂਕਿ ਮਰੜਾਂ ਦੇ ਬਿਲਕੁਲ ਸਾਹਮਣੇ ਪਿੰਡ ਹਰੀਕੇ ਆ। ਜੇਕਰ ਇਹ ਢਾਅ ਨਹੀਂ ਰੁਕਦੀ ਤੇ ਇਹ ਪਿੰਡ ਮਰੜ ਦੀ ਹੋਂਦ ਨੂੰ ਖਤਰਾ ਹੈ, ਨਾਲ ਹੀ ਹਰੀਕੇ ਪਿੰਡ ਨੂੰ ਵੀ ਖਤਰਾ ਹੈ। ਸੋ ਬੇਨਤੀ ਆ ਸਾਰੇ ਭਰਾਵਾਂ ਨੂੰ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਇੱਥੇ ਲੋੜ ਆ ਤੋੜਿਆਂ ਦੀ, ਖਾਲੀ ਤੋੜੇ ਚਾਹੀਦੇ ਆ, ਮਿੱਟੀ ਦੀ ਲੋੜ ਆ, ਇੱਥੇ ਬੰਦਿਆਂ ਦੀ ਲੋੜ ਆ, ਇੱਥੇ ਪੰਜਾਬ ਦੇ ਨੌਜਵਾਨਾਂ ਦੀ ਲੋੜ ਆ। ਦੀ ਹੋਂਦ ਨੂੰ ਖਤਰਾ ਆ। ਬਿਆਸ ਦਰਿਆ ਬਹੁਤ ਵੱਡੀ ਢਾਅ ਲਾਈ ਖੜ੍ਹਾ ਇੱਥੇ। ਸੋ ਮੈਂ ਦੱਸ ਦੇਵਾਂ ਕਿ ਇੱਥੋਂ ਹੈੱਡ ਆ ਜਿਹੜਾ ਉਹ ਸਿੱਧਾ 1 ਕਿਲੋਮੀਟਰ ਹੀ ਆ, ਪਰ ਇਹ ਦਰਿਆ ਜਿਹੜਾ ਇਹ ਵਲ ਪਾ ਕੇ ਉੱਧਰ ਨੂੰ ਜਾ ਰਿਹਾ, ਸਿੱਧੀ ਫਾੜ ਨਹੀਂ ਜਿਹੜੀ ਦਰਿਆ ਦੀ ਜਾ ਰਹੀ। ਤੇ ਉਹ ਦਰਿਆ ਦਾ ਮੋੜ ਪੈਣ ਕਾਰਨ ਇਸ ਪਿੰਡ ਨੂੰ ਸਭ ਤੋਂ ਵੱਡੀ ਢਾਅ ਜਿਹੜੀ ਉਹ ਲੱਗੀ ਆ ਇੱਥੇ। ਸੋ ਇਹਨਾਂ ਇੱਥੇ ਆਪਾਂ ਪ੍ਰਸ਼ਾਸਨ ਦੀਆਂ ਨਾਕਾਮੀਆਂ ਵੀ ਕਹਿ ਸਕਦੇ ਹਾਂ, ਕਿਉਂਕਿ ਜੇ ਪਿੰਡ ਨੂੰ ਧਿਆਨ ਵਿੱਚ ਰੱਖਦਿਆਂ ਇੱਥੇ ਵੱਡੀਆਂ ਨੋਚਾਂ ਲਾਈਆਂ ਹੁੰਦੀਆਂ, ਇਹਦੇ ਨਾਲ ਅਗਲੇ ਬੰਨੇ ਵੱਡੇ ਪੱਥਰ ਲਾਏ ਹੁੰਦੇ, ਇਹਦਾ ਪੂਰਾ ਇੱਥੇ ਪ੍ਰਬੰਧ ਕੀਤਾ ਹੁੰਦਾ ਤੇ ਅੱਜ ਆਹ ਜਿਹੜੀ ਮੁਸੀਬਤ ਪਈ ਆ, ਅੱਜ ਆਹ ਜਿਹੜੀ ਪਿੰਡ ਦੀ ਹੋਂਦ ਨੂੰ ਖਤਰਾ ਪਿਆ ਆ, ਇਹ ਨਹੀਂ ਸੀ ਪੈਣਾ। ਸੋ ਬੇਨਤੀ ਆ ਸਾਰਿਆਂ ਨੂੰ ਕਿ ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਕਰੋ ਔਰ ਵੱਧ ਤੋਂ ਵੱਧ ਇੱਥੇ ਪਹੁੰਚੋ। ਇੱਥੇ ਖਾਲੀ ਤੋੜਿਆਂ ਦੀ ਲੋੜ ਆ, ਇੱਥੇ ਸੰਗਤ ਦੀ ਲੋੜ ਆ। ਸੋ ਇੱਥੇ ਬੜੇ ਵੱਡੇ ਪੱਧਰ ਤੇ ਸੰਗਤ ਦੀ ਲੋੜ ਆ, ਕਿਉਂਕਿ ਦੋ ਪਿੰਡ ਮਰੜ ਤੇ ਅੱਗੇ ਹਰੀਕਾ, ਜੇਕਰ ਇੱਥੋਂ ਇਹ ਸਿੱਧੀ ਹੁੰਦੀ ਆ ਫਾੜ ਤੇ ਇਹ ਹਰੀਕੇ ਨੂੰ ਵੀ ਗਾਂਹ, ਹਰੀਕੇ ਦੀ ਹੋਂਦ ਨੂੰ ਵੀ ਬੜਾ ਵੱਡਾ ਖਤਰਾ ਆ। ਸੋ ਦਰਿਆ ਥੱਲਿਓਂ ਪੈਰ ਕੱਢ ਕੇ ਇਸ ਢਾਏ ਨੂੰ ਰੋੜ੍ਹ ਕੇ ਮਿੰਟੋ ਮਿੰਟੀ ਲਿਜਾ ਰਿਹਾ ਆ। ਇੱਕ ਦੋ ਦਿਨਾਂ ਦੇ ਵਿੱਚ ਵਿੱਚ ਹੀ ਵੇਖੋ ਤੁਸੀਂ, ਬਿਲਕੁਲ ਆ ਘਰਾਂ ਦੇ ਨਾਲ, ਅਗਲੇ ਬੰਨੇ ਘਰ ਵਿਖਾ ਦੇ ਕਿ ਘਰਾਂ ਦੇ ਲਾਗੇ ਹੀ ਬਿਲਕੁਲ ਜਿਹੜਾ ਉਹ ਨਾਲ ਹੀ ਆ ਚੁੱਕਾ ਦਰਿਆ। ਸੋ ਪ੍ਰਸ਼ਾਸਨ ਹੁਣ ਪੱਬਾਂ ਭਾਰ ਆ, ਪਰ ਪਹਿਲਾਂ ਧਿਆਨ ਨਹੀਂ ਦਿੱਤਾ ਗਿਆ। ਫਿਰ ਪਛਤਾਇਆਂ ਕਿਆ ਕਰੇ ਜਬ ਚਿੜੀਆਂ ਚੁਗ ਗਈ ਖੇਤ। ਫਿਰ ਪਛਤਾਉਣ ਦਾ ਕੋਈ ਫਾਇਦਾ ਨਹੀਂ। ਕੋਈ ਵੀ ਕੰਮ ਆ, ਸਮਾਂ ਰਹਿਣ ਤੋਂ ਪਹਿਲਾਂ ਕਰਨਾ ਚਾਹੀਦਾ, ਸਮਾਂ ਰਹਿੰਦਿਆਂ ਕਰਨਾ ਚਾਹੀਦਾ। ਜੇਕਰ ਆ ਇਹਦੇ ਪਿੰਡ ਦੇ ਚੜ੍ਹਦੇ ਬੰਨੇ ਦੋ ਨੋਚਾਂ ਲਾਈਆਂ ਹੁੰਦੀਆਂ ਵੱਡੀਆਂ, ਤੇ ਅੱਜ ਆ ਪਿੰਡ ਦੀ ਹੋਂਦ ਨੂੰ ਖਤਰਾ ਨਹੀਂ ਸੀ ਹੋਣਾ। ਸੋ ਭਰਾਓ, ਬੇਨਤੀ ਆ ਕਿ ਵੱਧ ਚੜ੍ਹ ਕੇ ਇੱਥੇ ਪਹੁੰਚੋ, ਇੱਥੇ ਸੇਵਾਦਾਰਾਂ ਦੀ ਲੋੜ ਆ।
ਤੇ ਸੇਵਾਦਾਰਾਂ ਦੀ ਲੋੜ ਆ ਇੱਥੇ, ਇੱਥੇ ਨੌਜਵਾਨਾਂ ਦੀ ਲੋੜ ਆ। ਸੋ ਮੈਂ ਕੈਮਰਾਮੈਨ ਨੂੰ ਕਹੂੰਗਾ ਇੱਧਰ ਚੜ੍ਹਦੇ ਬੰਨੇ ਮਾਰੋ, ਉਹ ਸਾਹਮਣੇ ਬਿਲਕੁਲ ਆ ਰੁੱਖਾਂ ਦੇ ਵਿੱਚ ਦੀ ਅਗਲੇ ਬੰਨੇ ਉੱਥੋਂ ਮੁੜ ਕੇ ਦਰਿਆ ਐ ਨੂੰ ਆਉਂਦਾ ਆ। ਜੇਕਰ ਇਸੇ ਨੂੰ ਹੀ, ਇਸ ਫਾੜ ਨੂੰ ਇੱਥੋਂ ਸਿੱਧਾ ਬਿਲਕੁਲ ਹੈੱਡ ਨੂੰ, ਇਸ ਉੱਥੋਂ ਮੋੜ ਤੋਂ ਸਿੱਧਾ ਸਾਹਮਣੇ ਹੈੱਡ ਆ, ਜੇਕਰ ਇਹ ਫਾੜ ਉੱਧਰ ਨੂੰ ਸਿੱਧੀ ਕੀਤੀ ਜਾਵੇ, ਉਹਨੂੰ ਮਸ਼ੀਨ ਨਾਲ ਖਾਲ ਕੇ ਇੱਕ ਵਾਰੀ ਫਾੜ ਉੱਧਰ ਨੂੰ ਕਰ ਦਿੱਤੀ ਜਾਵੇ, ਤਾਂ ਆਉਣ ਵਾਲੇ ਸਮਿਆਂ ਦੇ ਵਿੱਚ, ਆਉਣ ਵਾਲੇ ਟਾਈਮਾਂ ਦੇ ਵਿੱਚ ਜਿਹੜਾ ਪਿੰਡ ਬਚਾਇਆ ਜਾ ਸਕਦਾ ਆ। ਫਾੜ ਸਿੱਧੀ ਹੋ ਜੂਗੀ, ਆਹ ਜਿਹੜੀ ਢਾਅ ਲੱਗਦੀ ਆ ਪਿੰਡ ਨੂੰ, ਇਹਦੇ ਤੋਂ ਬਚਾਅ ਹੋ ਜੂਗਾ। ਸੋ ਸਮਾਂ ਰਹਿੰਦਿਆਂ ਕੰਮ ਕਰਨੇ ਚਾਹੀਦੇ ਆ, ਸਮਾਂ ਰਹਿੰਦਿਆਂ, ਸਮਾਂ ਰਹਿੰਦਿਆਂ ਹੀ ਸਾਰਾ ਕੁਝ ਸੰਭਾਲਣਾ ਚਾਹੀਦਾ ਆ। ਸਮੇਂ ਤੋਂ ਬਾਅਦ ਕਰਨ ਦਾ ਕੋਈ ਫਾਇਦਾ ਨਹੀਂ ਜਦੋਂ ਸਮਾਂ ਲੰਘ ਜਾਵੇ। ਸੋ ਬੇਨਤੀ ਆ ਪ੍ਰਸ਼ਾਸਨ ਨੂੰ ਵੀ, ਸੋ ਸਾਰਿਆਂ ਨੂੰ ਬੇਨਤੀ ਆ ਕਿ ਵੱਧ ਤੋਂ ਵੱਧ ਇੱਥੇ ਪਹੁੰਚੋ ਔਰ ਪਹੁੰਚ ਕੇ ਸੇਵਾ ਕਰੋ ਤੇ ਪਿੰਡ ਦੀ ਜਿਹੜੀ ਹੋਂਦ ਨੂੰ ਖਤਰਾ ਹੋਇਆ ਆ, ਉਹਨੂੰ ਬਚਾਈਏ। ਆਪਣੇ ਭਰਾ ਆ, ਆਪਣਾ ਪਰਿਵਾਰ ਆ, ਸਾਰਿਆਂ ਦਾ ਇੱਥੇ ਜਿਹੜਾ ਵੱਧ ਚੜ੍ਹ ਕੇ ਸਹਿਯੋਗ ਕਰੀਏ। ਸੋ ਇੰਨੀਆਂ ਬੇਨਤੀਆਂ ਦੇ ਨਾਲ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ